ਕੈਨੇਡਾ ਤੋਂ ਆਈ ਇੱਕ ਪੰਜਾਬਣ ਮੁਟਿਆਰ ਜੈਸਮੀਨ ਕੌਰ ਨੂੰ ਦਿੱਲੀ airport ਉੱਤੇ ਗ੍ਰਿਫਤਾਰ ਕਰ ਲਿਆ ਗਿਆ ਅਤੇ ਹੁਣ ਉਸ ਨੂੰ ਜੇਲ੍ਹ ਦੀ ਹਵਾ ਖਾਣੀ ਪੈ ਰਹੀ ਹੈ। ਜਹਾਜ਼ ਤੋਂ ਸਿੱਧਾ ਜੇਲ੍ਹ ਤੱਕ ਦਾ ਸਫ਼ਰ ਉਸ ਨੂੰ ਕਿਉਂ ਕਰਨਾ ਪਿਆ? ਇਹ ਸਾਰਾ ਕੁਝ ਉਸ ਨੂੰ ਪੜ੍ਹਾਈ ਲਈ 26 ਲੱਖ ਰੁਪਏ ਖਰਚ ਕਰਕੇ ਕੈਨੇਡਾ ਭੇਜਣ ਵਾਲੇ ਪਤੀ ਨੂੰ ਉੱਥੇ ਨਾ ਸੱਦਣ ਕਰਕੇ ਹੋਇਆ। ਜੈਸਮੀਨ ਉੱਤੇ ਦੋਸ਼ ਹੈ ਕਿ ਸਹੁਰੇ ਪਰਿਵਾਰ ਦੇ ਵਿਆਹ ਤੋਂ ਕੈਨੇਡਾ ਭੇਜਣ ਤੱਕ ਉੱਤੇ ਲੱਖਾਂ ਰੁਪਏ ਖਰਚ ਕਰਵਾ ਕੇ ਉਸਨੇ ਆਪਣੇ ਪਤੀ ਜਗਰੂਪ ਸਿੰਘ ਨੂੰ ਕੈਨੇਡਾ ਨਹੀਂ ਸੱਦਿਆ। 2 ਕਿੱਲੇ ਜ਼ਮੀਨ ਕੈਨੇਡਾ ਜਾਣ ਦੇ ਚੱਕਰ ਵਿੱਚ ਵੇਚ ਕੇ ਹੁਣ ਡਰਾਈਵਰੀ ਕਰ ਰਹੇ ਜਗਰੂਪ ਸਿੰਘ ਦਾ ਕਹਿਣਾ ਹੈ ਕਿ ਜੈਸਮੀਨ ਕੌਰ ਨੇ ਇਹ ਸਭ ਕੁਝ ਸੋਚੀ ਸਮਝੀ ਯੋਜਨਾ ਤਹਿਤ ਕੀਤਾ। ਉਸਨੇ ਆਪਣੇ ਭਰਾ ਅਤੇ ਮਾਂ ਨੂੰ ਤਾਂ ਕੈਨੇਡਾ ਸੱਦ ਲਿਆ, ਪਰ ਪਤੀ ਨੂੰ ਭੁੱਲ ਗਈ। ਇਸ ਤਰ੍ਹਾਂ ਕੈਨੇਡਾ ਦੀ ਚਾਹਤ ਇਨ੍ਹਾਂ ਪਰਿਵਾਰਾਂ ਨੂੰ ਮਹਿੰਗੀ ਪੈ ਗਈ ਅਤੇ ਸੁਪਨੇ ਵੀ ਕੱਚ ਵਾਂਗ ਤਿੜਕ ਗਏ। ਜਗਰੂਪ ਸਿੰਘ ਅਤੇ ਉਸ ਦੇ ਮਾਪਿਆਂ ਨੇ ਕਈ ਸਾਲ ਉਡੀਕ ਕੀਤੀ ਅਤੇ ਐਲਓਸੀ ਜਾਰੀ ਹੋਈ ਹੋਣ ਕਰਕੇ ਜੈਸਮੀਨ ਦਿੱਲੀ airport ਉੱਤੇ ਹੀ ਗ੍ਰਿਫਤਾਰ ਹੋ ਗਈ। ਉਸਨੇ ਸ਼ਾਇਦ ਇਸ ਬਾਰੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਹੋਣਾ, ਕਿਉਂਕਿ ਉਹ ਕਈ ਸਾਲਾਂ ਬਾਅਦ ਕਈ ਸੁਪਨੇ ਅਤੇ ਉਮੀਦਾਂ ਲੈ ਕੇ ਪੰਜਾਬ ਪਰਤੀ ਸੀ। ਪਰ ਦੂਜੇ ਪਾਸੇ ਸਹੁਰੇ ਪਰਿਵਾਰ ਨੇ ਪਹਿਲਾਂ ਹੀ ਪਰਚਾ ਦਰਜ ਕਰਵਾਉਣ ਤੋਂ ਇਲਾਵਾ ਪੁਲਿਸ ਰਾਹੀਂ ਪੂਰੀ ਕਾਨੂੰਨੀ ਕਾਰਵਾਈ ਕਰ ਰੱਖੀ ਸੀ। ਜਗਰੂਪ ਸਿੰਘ ਦਾ ਕਹਿਣਾ ਹੈ ਕਿ 9 ਸਾਲ ਉਹ ਕੈਨੇਡਾ ਜਾਣ ਦੀ ਉਡੀਕ ਕਰਦਾ ਰਿਹਾ। ਇਸ ਸਮੇਂ ਦੌਰਾਨ ਉਸਨੇ ਕੋਈ ਕੰਮ ਵੀ ਨਹੀਂ ਕੀਤਾ। ਇਸ ਤਰ੍ਹਾਂ ਜ਼ਿੰਦਗੀ ਦੇ 9 ਸਾਲ ਧੋਖੇ ਅਤੇ ਭੁਲੇਖੇ ਵਿੱਚ ਹੀ ਲੰਘ ਗਏ। ਲੋਕਾਂ ਦੇ ਮਿਹਣੇ ਅੱਡ ਸੁਣਨੇ ਪਏ। ਉਸਨੇ ਕਿਹਾ ਕਿ ਧੋਖੇ ਦਾ ਸ਼ਿਕਾਰ ਹੋ ਕੇ ਅਤੇ 28 ਲੱਖ ਰੁਪਏ ਖਰਚ ਕੇ ਕੱਖੋਂ ਹੌਲੇ ਅਤੇ ਦੁਖੀ ਹੋਏ ਨੇ ਉਸਨੇ ਕਈ ਵਾਰ ਖੁਦਕੁਸ਼ੀ ਬਾਰੇ ਸੋਚਿਆ, ਪਰ ਬੁੱਢੇ ਮਾਂ-ਬਾਪ ਵੱਲ ਦੇਖ ਕੇ ਉਹ ਆਪਣਾ ਇਰਾਦਾ ਬਦਲਦਾ ਰਿਹਾ। ਮਾਮਲੇ ਦੇ ਤਫਤੀਸ਼ੀ ਅਫਸਰ ਨੇ ਵੀ ਦੱਸਿਆ ਕਿ ਜੈਸਮੀਨ ਕੌਰ ਦੀ ਗ੍ਰਿਫਤਾਰੀ ਮਗਰੋਂ ਪੁੱਛਗਿੱਛ ਅਤੇ ਡਾਕੂਮੈਂਟ ਦੀ ਕੀਤੀ ਪੜਤਾਲ ਤੋਂ ਇਹ ਗੱਲ ਪਤਾ ਲੱਗੀ ਹੈ ਕਿ ਜੈਸਮੀਨ ਨੇ ਨਾ ਤਾਂ ਪੁਰਾਣੇ ਪਾਸਪੋਰਟ ਉੱਤੇ ਪਤੀ ਵਜੋਂ ਜਗਰੂਪ ਸਿੰਘ ਦਾ ਨਾਂ ਦਰਜ ਕਰਵਾਇਆ ਸੀ, ਨਾ ਹੀ ਉਸਦੇ ਤਾਜ਼ਾ ਪਾਸਪੋਰਟ ਉੱਤੇ ਪਤੀ ਦਾ ਨਾਂ ਦਰਜ ਹੈ। ਇਸੇ ਲਈ ਜਗਰੂਪ ਵੀ ਜੈਸਮੀਨ ਉੱਤੇ ਕੈਨੇਡਾ ਸੱਦਣ ਲਈ ਸਹੀ ਡਾਕੂਮੈਂਟ ਨਾ ਲਾਉਣ ਦਾ ਦੋਸ਼ ਲਾਉਂਦਾ ਏ। ਵਿਦੇਸ਼ ਜਾਣ ਲਈ ਪੰਜਾਬੀ ਲੱਖਾਂ ਰੁਪਏ ਖਰਚ ਕਰਦੇ ਨੇ ਅਤੇ ਆਪਣੀ ਜ਼ਿੰਦਗੀ ਦਾਅ ਉੱਤੇ ਲਾਉਣ ਲੱਗੇ ਵੀ ਦੇਰ ਨਹੀਂ ਲਾਉਂਦੇ। ਵਿਦੇਸ਼ ਜਾਣ ਦੀ ਬੇਲੋੜੀ ਚਾਹਤ ਅਤੇ ਡਾਲਰਾਂ ਦੇ ਸੁਪਨਿਆਂ ਦੇ ਪੱਟੇ ਪੰਜਾਬੀਆਂ ਨਾਲ ਆਈਲੈਟਸ ਵਾਲੇ ਵਿਆਹਾਂ ਦੇ ਰੌਲੇ ਤਾਂ ਨਵੀਂ ਗੱਲ ਹੋ ਸਕਦੇ ਨੇ, ਪਰ ਡਾਲਰਾਂ ਅਤੇ ਵਿਦੇਸ਼ ਦੇ ਚੱਕਰਾਂ ਵਿੱਚ ਠੱਗੀ ਨਵੀਂ ਗੱਲ ਨਹੀਂ। ਕੁਝ ਸਾਲ ਪਹਿਲਾਂ ਤੱਕ ਜਦੋਂ ਹਲੇ ਆਈਲੈਟਸ ਵਾਲੇ ਵਿਆਹਾਂ ਰਾਹੀਂ ਸਪਾਊਸ ਵੀਜ਼ੇ ਉੱਤੇ ਜਾਣ ਵਾਲਾ ਰਾਹ ਨਹੀਂ ਸੀ ਪਤਾ, ਉਦੋਂ ਵੀ ਠੱਗਾਂ ਨੇ ਕਰੋੜਾਂ ਵਿੱਚ ਪੰਜਾਬੀ ਗੱਭਰੂ ਅਤੇ ਪਰਿਵਾਰ ਰਗੜੇ। 20 ਕੁ ਸਾਲ ਪਹਿਲਾਂ jagraon ਇਲਾਕੇ ਵਿੱਚ ਹੀ ਦੇਸੀ ਮੇਮ ਕਾਂਡ ਚਰਚਾ ਵਿੱਚ ਆਇਆ ਸੀ। ਸ਼ਾਤਰ ਲੋਕਾਂ ਨੇ ਆਰਕੈਸਟਰਾ ਅਤੇ ਹੋਰ ਖੇਤਰਾਂ ਵਿੱਚੋਂ ਸੋਹਣੀਆਂ ਕੁੜੀਆਂ ਲੱਭ ਕੇ ਉਹਨਾਂ ਨੂੰ ਕੈਨੇਡਾ ਜਾਂ ਹੋਰ ਕਿਸੇ ਦੇਸ਼ ਤੋਂ ਆਈਆਂ ਦੱਸ ਕੇ ਅਨੇਕਾਂ ਪੰਜਾਬੀ ਮੁੰਡਿਆਂ ਦੇ ਵਿਆਹ ਕਰਵਾਏ।
ਉਸ ਸਮੇਂ ਐਸਐਸਪੀ ਰਹੇ ਮੁਖਵਿੰਦਰ ਸਿੰਘ ਛੀਨਾ ਅਤੇ ਗੁਰਪ੍ਰੀਤ ਸਿੰਘ ਭੁੱਲਰ ਮੌਕੇ ਅਜਿਹੇ ਠੱਗ ਟੋਲੇ ਕਾਬੂ ਕੀਤੇ ਗਏ ਸਨ। ਠੱਗੀ ਦੀ ਇਸ ਯੋਜਨਾ ਵਿੱਚ ਕੁਝ ਨਾਮੀ ਬੰਦੇ ਵੀ ਸ਼ਾਮਲ ਪਾਏ ਗਏ ਸਨ। ਇਹ ਲੋਕ ਕੁੜੀਆਂ ਨੂੰ ਬਹੁਤ ਘੱਟ ਰੁਪਏ ਦੇ ਕੇ ਲੱਖਾਂ ਦੀ ਠੱਗੀ ਮਾਰਦੇ ਸਨ। ਬਾਅਦ ਵਿੱਚ ਕਾਨੂੰਨ ਦੇ ਸ਼ਿਕੰਜੇ ਵਿੱਚ ਇਹ ਕੁੜੀਆਂ ਹੀ ਜ਼ਿਆਦਾਤਰ ਫਸਦੀਆਂ ਸਨ। ਕਈ ਸਾਲਾਂ ਬਾਅਦ ਇਸ ਉੱਤੇ ਇੱਕ ਫਿਲਮ ਵੀ ਬਣੀ। ਇਹ ਵਰਤਾਰਾ ਕੁਝ ਦੇਰ ਚੱਲਿਆ, ਪਰ ਬਾਅਦ ਵਿੱਚ ਭੇਤ ਖੁੱਲ੍ਹ ਗਿਆ ਅਤੇ ਲੋਕ ਤਾਂ ਅਸਲ ਵਿੱਚ ਵਿਦੇਸ਼ ਤੋਂ ਆਏ ਕੁੜੀ ਅਤੇ ਮੁੰਡਿਆਂ ਬਾਰੇ ਵੀ ਚੰਗੀ ਤਰ੍ਹਾਂ ਪੜਤਾਲ ਕਰਨ ਲੱਗ ਪਏ। ਬਾਅਦ ਵਿੱਚ ਆਈਲਟਸ ਕਰਕੇ ਪੜ੍ਹਾਈ ਲਈ ਵਿਦੇਸ਼ ਜਾਣ ਵਾਲਾ ਰਾਹ ਸਾਹਮਣੇ ਆਇਆ ਤਾਂ ਸਮੁੱਚਾ ਦ੍ਰਿਸ਼ ਹੀ ਬਦਲ ਗਿਆ। ਜੈਸਮੀਨ ਦੇ ਮਾਮਲੇ ਵਿੱਚ raikot ਦੇ ਡੀਐਸਪੀ ਰਿਸ਼ਪਾਲ ਸਿੰਘ ਢੀਂਡਸਾ ਮੁਤਾਬਕ ਦੁਰਾਹੇ ਨਾਲ ਸੰਬੰਧਿਤ ਜੈਸਮੀਨ ਕੌਰ ਖਿਲਾਫ 28 ਲੱਖ ਰੁਪਏ ਦੀ ਠੱਗੀ ਦਾ ਕੇਸ ਜੁਲਾਈ 2021 ਵਿੱਚ ਮਹੇਰਨਾ ਕਲਾਂ ਵਾਸੀ ਜਗਰੂਪ ਸਿੰਘ ਪੁੱਤਰ ਅਮਰੀਕ ਸਿੰਘ ਦੀ ਸ਼ਿਕਾਇਤ ਉੱਤੇ ਦਰਜ ਕੀਤਾ ਗਿਆ ਸੀ। ਹਾਲਾਂਕਿ ਜੈਸਮੀਨ ਨੇ ਵੀ ਆਪਣੇ ਪਤੀ ਅਤੇ ਸਹੁਰਾ ਪਰਿਵਾਰ ਖਿਲਾਫ ਦਾਜ ਲਈ ਪਰੇਸ਼ਾਨ ਕਰਨ ਦਾ ਦੋਸ਼ ਲਾਉਂਦਿਆਂ ਸ਼ਿਕਾਇਤ ਦਿੱਤੀ ਸੀ, ਪਰ ਤਤਕਾਲੀ ਡੀਐਸਪੀ ਸੁਖਨਾਥ ਸਿੰਘ ਨੇ ਇਸ ਸ਼ਿਕਾਇਤ ਨੂੰ ਖਾਰਜ ਕਰਦਿਆਂ ਧੋਖਾਧੜੀ ਦੇ ਮਾਮਲੇ ਵਿੱਚ ਕੇਸ ਦਰਜ ਕਰਨ ਦੀ ਸਿਫਾਰਸ਼ ਕੀਤੀ ਸੀ। ਜ਼ਿਲ੍ਹਾ ਪੁਲਿਸ ਮੁਖੀ ਦੇ ਆਦੇਸ਼ ਉੱਤੇ ਥਾਣਾ ਸਦਰ raikot ਦੀ ਪੁਲਿਸ ਨੇ ਕੇਸ ਦਰਜ ਕਰਕੇ ਜੈਸਮੀਨ ਖਿਲਾਫ ਲੁੱਕ ਆਊਟ ਨੋਟਿਸ ਜਾਰੀ ਕੀਤਾ ਸੀ, ਜਿਸ ਦੇ ਆਧਾਰ ਉੱਤੇ ਹੁਣ ਉਸ ਦੀ ਗ੍ਰਿਫਤਾਰੀ ਹੋਈ ਅਤੇ ਉਸ ਨੂੰ ਜੇਲ੍ਹ ਜਾਣਾ ਪਿਆ। ਜੈਸਮੀਨ ਨੇ 4 ਨਵੰਬਰ 2015 ਨੂੰ ਜਗਰੂਪ ਨਾਲ ਵਿਆਹ ਕਰਵਾਇਆ ਸੀ ਅਤੇ 12 ਦਸੰਬਰ 2015 ਨੂੰ ਪੜ੍ਹਾਈ ਲਈ ਉਹ ਕੈਨੇਡਾ ਚਲੀ ਗਈ ਸੀ। ਇਸ ਉੱਤੇ ਸਾਰਾ ਖਰਚ ਹੀ ਜਗਰੂਪ ਦੇ ਪਰਿਵਾਰ ਨੇ ਕੀਤਾ ਸੀ। ਕੈਨੇਡਾ ਪੁੱਜ ਕੇ ਜੈਸਮੀਨ ਨੇ ਜਗਰੂਪ ਨੂੰ ਕੈਨੇਡਾ ਬੁਲਾਉਣ ਲਈ ਵੀਜ਼ਾ ਵਾਸਤੇ ਅਰਜ਼ੀ ਨਹੀਂ ਲਾਈ ਅਤੇ ਜਦੋਂ ਜ਼ੋਰ ਪਾਉਣ ਉੱਤੇ 6 ਸਾਲਾਂ ਬਾਅਦ ਫਾਈਲ ਲਗਾਈ ਤਾਂ ਦਸਤਾਵੇਜ਼ ਪੂਰੇ ਨਾ ਹੋਣ ਕਰਕੇ ਵੀਜ਼ਾ ਨਹੀਂ ਮਿਲਿਆ। ਇਸ ਮਗਰੋਂ ਜੈਸਮੀਨ ਨੇ ਜਗਰੂਪ ਨਾਲ ਵਿਆਹ ਜਾਰੀ ਰੱਖਣ ਤੋਂ ਇਨਕਾਰ ਕਰ ਦਿੱਤਾ ਸੀ। ਸਧਾਰਨ ਪਰਿਵਾਰ ਵਾਲੇ ਜਗਰੂਪ ਦੇ ਮਾਪੇ ਇਸ ਬਾਰੇ ਹੋਰ ਦੱਸਦੇ ਨੇ।
ਉਹਦੇ ਮੈਰਿਜ ਕੀਤੀ ਸੀਗੀ ਤੇ 4 ਨਵੰਬਰ 2015 ਦੇ ਵਿੱਚ ਜੀ। ਤੇ ਜਿਹੜੀ ਸਾਡੀ ਨੂੰਹ ਸੀ ਲੜਕੀ, ਉਹ ਵਧੀਆ ਸੀ, ਵਿਆਹ ਕੇ ਲੈ ਗਿਆ ਸੀ, ਵਧੀਆ ਪ੍ਰੋਗਰਾਮ ਚੱਲ ਰਿਹਾ ਸੀਗਾ। ਦੇਖੋ, 4 ਨਵੰਬਰ ਤੋਂ ਲੈ ਕੇ 19 ਦਸੰਬਰ ਤੱਕ ਸਾਡੇ ਕੋਲ ਰਹੀ ਤੇ 20 ਦਸੰਬਰ ਦੀ ਉਹਦੀ ਫਲਾਈਟ ਸੀ। 19 ਦਸੰਬਰ ਨੂੰ ਘਰੋਂ ਜਾ ਕੇ ਉਹ ਚਲੋ ਵਧੀਆ, ਹਮਾਰਾ ਬੇਟਾ ਜਗਰੂਪ ਸਿੰਘ ਉਹਨੂੰ airport ਤੱਕ ਛੱਡ ਕੇ ਵੀ ਆਇਆ ਸੀ ਤੇ ਚਲੋ ਵਧੀਆ ਚੱਲੀ ਜਾਂਦਾ ਸੀਗਾ। ਵਧੀਆ ਪਹਿਲਾਂ ਸਾਨੂੰ ਪਹੁੰਚ ਕੇ ਉੱਥੇ ਫੋਨ ਵੀ ਕਰਦੀ ਰਹੀ, ਸਾਰੀ ਗੱਲਬਾਤ ਕਰਦੀ ਰਹੀ, ਜਾਣੀ ਵਧੀਆ 2 ਸਾਲ ਅਸੀਂ ਉਹਦੀਆਂ ਫੀਸਾਂ ਭੇਜ ਰਹੇ, ਜਿੰਨੀਆਂ ਮੰਗ ਲੈਂਦੀ ਸੀ ਉਨੀ ਫੀਸ ਭੇਜ ਦਿੰਦੇ ਸੀ। ਤੇ ਬਾਅਦ ਵਿੱਚ ਜਾਣੀ ਮੰਨ ਲਓ 2 ਸਾਲ ਬਾਅਦ ਪੜ੍ਹਾਈ ਬਾਅਦ ਜਦ ਤੋਂ ਬਾਅਦ ਉਹਦੀ ਮੰਮੀ ਨੇ ਉਹਨੇ ਆਪਣੀ ਫਾਈਲ ਲਗਾਤੀ ਤੇ ਮੰਮੀ ਦੀ ਲੱਗ ਗਈ। ਮੰਮੀ ਦਾ ਵੀ ਆਪਣੇ ਜਗਰੂਪ ਸਿੰਘ ਨੇ ਜਾਣੀ ਵਧੀਆ ਉਹਦੇ ਨਾਲ ਪੈਸੇ ਸੋਹ ਕਰਕੇ ਤੇ ਵਧੀਆ ਉਹਦੇ ਕਾਗਜ਼ ਪੱਤਰ ਭੇਜ ਕੇ ਉਹਨੂੰ ਭੇਜਿਆ ਜੀ। ਤੇ ਜਦ ਤੋਂ ਬਾਅਦ ਉਸਦੀ ਮੰਮਾ ਚਲੇ ਗਈ, ਉਸ ਤੋਂ ਬਾਅਦ ਤਾਂ ਫਿਰ ਦਿਨ ਤੋਂ ਦਿਨ ਵਿਗੜਦੇ ਜਾਂਦੇ ਨਾਲ ਜਾਣੀ ਹਾਲਾਤ ਬਦਲਦੇ ਗਏ ਚਲੇ ਗਏ ਉਸਦੇ।
ਸਾਨੂੰ ਪਹਿਲਾਂ ਤਾਂ ਪਤਾ ਨਹੀਂ ਸੀਗਾ ਵੀ ਉਹਨੇ ਇੰਡੀਆ ਆਉਣਾ, ਬਾਅਦ ਵਿੱਚ ਸਾਨੂੰ ਪਤਾ ਲੱਗਾ ਵੀ ਇੰਡੀਆ ਆਉਣਾ ਤੇ ਸਾਨੂੰ ਜਿਸ ਦਿਨ ਉਹ ਗ੍ਰਿਫਤਾਰ ਕੀਤੀ ਉਸ ਦਿਨ ਸਾਨੂੰ ਮੁਲਾਜ਼ਮਾਂ ਦੇ ਫੋਨ ਆਇਆ ਜੀ ਵੀ ਉਹਨੂੰ ਦਿੱਲੀ airport 'ਤੇ ਗ੍ਰਿਫਤਾਰ ਕਰ ਲਿਆ ਜੀ ਤੇ ਉਸ ਨੂੰ ਲੈ ਕੇ ਆਉਣਾ ਜੀ ਉੱਥੋਂ ਹਿਰਾਸਤ ਵਿੱਚ ਲੈ ਕੇ ਆਉਣਾ ਜੀ। ਅਸੀਂ ਤਾਂ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕਰ ਰਹੇ ਹਾਂ ਜੀ ਕਿ ਜਾ ਕੇ ਆਉਣ ਵਾਲੀ ਜਿਹੜੀ ਹੋਰ ਵੀ ਕੋਈ ਲੜਕੀਆਂ ਨੇ ਉਹ ਆਪਣੇ ਸਹੁਰੇ ਪਰਿਵਾਰ ਨੂੰ ਧੋਖਾ ਨਾ ਦੇ ਸਕਣ ਉਹ ਤੇ ਉਹਨਾਂ ਨੂੰ ਕੋਈ ਸਬਕ ਮਿਲ ਜਾਵੇ ਇਸ ਗੱਲ ਤੋਂ। ਇਹ ਪ੍ਰਾਪਰਟੀ ਵੇਚੀ ਸੀਗੀ ਅਸੀਂ, ਸਾਡੇ ਕੋਲ 2.5 ਕਿੱਲੇ ਪ੍ਰਾਪਰਟੀ ਸੀਗੀ ਜਿਸ ਵਿੱਚ ਅਸੀਂ ਸਾਰੇ ਵੇਚ ਚੁੱਕੇ ਹਾਂ, ਥੋੜ੍ਹੀ ਰਹਿ ਗਈ ਸਾਡੇ ਕੋਲ, ਮਤਲਬ ਵਿੱਘਾ ਡੇਢ ਵਿੱਘਾ ਰਹਿ ਗਈ ਜੀ। ਉਨੀ ਕੁ ਦਾ ਹੁਣ ਕੀ ਇਹਨਾਂ ਕੀ ਕਰੇ ਕੀਤਾ ਜਾ ਸਕਦਾ, ਉਹਦੇ ਨਾਲ ਖਾਣ ਜੋਗੇ ਵੀ ਦਾਣੇ ਨਹੀਂ ਹੁੰਦੇ ਉਹਦੇ ਨਾਲ ਤਾਂ।
ਜੈਸਮੀਨ ਕੌਰ ਸੀ।
ਕੀ ਗੱਲਬਾਤ ਹੋਈ?
ਵਧੀਆ ਸੀ, ਵਿਆਹ ਕੇ ਲੈ ਕੇ ਆਈ ਸੀ ਉਹਨੂੰ। ਬਹੁਤ ਵਧੀਆ ਰਹੀ ਮੇਰੇ ਨਾਲ ਮਹੀਨਾ, ਡੇਢ ਮਹੀਨਾ। ਉਹਦੇ ਬਾਅਦ ਚ ਬਾਹਰ ਦੀ ਤਿਆਰੀ ਹੋ ਗਈ ਸੀ, ਬਹੁਤ ਚੀਜ਼ ਦਵਾਈ ਉਹਨੂੰ, ਜਿਹੜੀ ਚੀਜ਼ ਮੰਗਦੀ ਸੀ ਉਹੀ ਸਾਰੀ ਚੀਜ਼ ਲੈ ਕੇ ਭੇਜੀ ਉਹਨੂੰ ਨਾਲ। ਫਿਰ ਕਹਿੰਦੀ ਮੈਂ ਉਹ ਚੀਜ਼ ਲੈਣੀ, ਉਹ ਲੈਣੀ, ਉਹ ਵੀ ਫਿਰ ਅਸੀਂ ਦਵਾਈ ਔਖੀ ਸੌਖੇ ਲੱਖ ਰੁਪਈਏ ਦੀ ਫੇਰ ਚੀਜ਼ ਉਹਨੇ ਮੰਗੀ, ਫੇਰ ਦਵਾਈ। ਫੇਰ ਜਾਣ ਲੱਗੀ ਵਧੀਆ ਖੁਸ਼ ਹੋ ਕੇ ਆਨੰਦ ਮਿਲ ਮਿਲ ਕੇ ਗਈ, ਫੋਨ ਵੀ ਕਰ ਦਿੰਦੀ ਸੀ ਥੋੜ੍ਹਾ ਟਾਈਮ। ਉਹਦੇ ਬਾਅਦ 'ਚ ਵਧੀਆ ਚੱਲ ਕਈ ਵਾਰ ਕਹਿ ਦੇਣਾ ਮੈਨੂੰ ਟਾਈਮ ਨਹੀਂ ਹੈਗਾ ਮੰਮੀ, ਮੁੰਡੇ ਨੇ ਮੇਰੇ ਨੇ ਫੋਨ ਲਾਉਣਾ, ਕਹਿ ਦਿੰਦੀ ਮੈਂ ਬਿਜ਼ੀ ਹਾਂ, ਮੈਨੂੰ ਟਾਈਮ ਨਹੀਂ ਹੈਗਾ। ਜੇ ਅਸੀਂ ਇੱਧਰ ਲਾਉਣਾ ਕਿਸੇ ਦਾ, ਉਦੋਂ ਉਹਦਾ ਵੀ ਫੋਨ ਬਿਜ਼ੀ ਆਉਂਦਾ। ਫਿਰ ਵੀ ਵਧੀਆ ਕਰੀ ਗਈ, ਕਦੇ ਕਦੇ ਕਰ ਲੈਂਦੀ ਸੀ। ਤੇ ਉਹਦੀ ਮੰਮੀ ਬਾਹਰ ਚਲੀ ਗਈ ਫਿਰ ਜਮੀ ਫੋਨ ਉਹਨੇ ਬੰਦ ਕਰ ਦਿੱਤਾ। ਮੈਂ ਕਿਹਾ ਮੇਰੇ ਪੁੱਤ ਵੀ ਨਾਲ ਜਾਊ ਬਾਹਰ ਨੂੰ, ਵੀ ਮੇਰੇ ਮੁੰਡੇ ਨੂੰ ਵੀ ਸੱਦੂਗੀ, ਵੀ ਮੇਰੇ ਮੁੰਡਾ ਵੀ ਬਾਹਰਲੇ ਪੈਸੇ ਕਮਾਊ, ਮੈਂ ਵੀ ਨਾਲ ਜਾਊਂਗੀ, ਵੀ ਮੈਨੂੰ ਬਹੁਤ ਚਾਅ ਸੀ ਵੀ ਮੈਂ ਵੀ ਬਾਹਰ ਜਾ, ਬਹੁਤ ਹੋਇਆ। ਪਰ ਹੁਣ ਆਈ ਸਾਡੇ ਘਰੇ ਆਉਣਾ ਸੀ, ਹੁਣ ਉੱਧਰ ਆਈ ਨਹੀਂ ਹੈਗੀ, ਬਹੁਤ ਦੁੱਖ ਹੋਇਆ ਮੈਨੂੰ।
ਜੈਸਮੀਨ ਨੂੰ ਗ੍ਰਿਫਤਾਰ ਕਰਨ ਅਤੇ jagraon ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਲੈਣ ਮਗਰੋਂ ਪੁੱਛਗਿੱਛ ਕਰਕੇ ਜੇਲ੍ਹ ਭੇਜਣ ਵਾਲੇ ਪੁਲਿਸ ਚੌਂਕੀ ਲੋਹਟਬੱਦੀ ਦੇ ਇੰਚਾਰਜ ਗੁਰਸੇਵਕ ਸਿੰਘ ਨੇ ਇਸ ਮਾਮਲੇ ਬਾਰੇ ਹੋਰ ਜਾਣਕਾਰੀ ਦਿੱਤੀ।
ਸਾਡੇ ਕੋਲ ਇੱਕ ਮੁਕੱਦਮਾ ਸੀ ਦਰਜ ਕਰਾਇਆ ਜਗਰੂਪ ਸਿੰਘ ਪੁੱਤਰ ਅਮਰੀਕ ਸਿੰਘ ਵਾਸੀ ਮੇਰਨਾ ਕਲਾਂ, ਥਾਣਾ ਸਦਰ raikot ਜੀ ਪਿੰਡ ਪੈਂਦਾ। ਉਹਨਾਂ ਨੇ ਕੰਪਲੇਂਟ ਕੀਤੀ ਸੀ ਮਾਨਯੋਗ ਸੀਨੀਅਰ ਅਫੀਸਰ ਸਾਹਿਬਾਨ ਦੇ ਦਫ਼ਤਰ ਕਿ ਇੱਕ ਲੜਕੀ ਜੈਸਮੀਨ ਕੌਰ ਪੁੱਤਰੀ ਚੰਚਲ ਸਿੰਘ ਵਾਸੀ ਕੁਰੂਕਸ਼ੇਤਰ ਹਾਲ ਵਾਸੀ ਦੋਰਾਹਾ, ਉਹਦੇ ਨਾਲ ਉਹਨਾਂ ਨੇ ਮੈਰਿਜ ਕਰੀ ਸੀ। ਮੈਰਿਜ ਇਸ ਬੇਸ 'ਤੇ ਕਰੀ ਸੀ ਵੀ ਉਹ ਕੁੜੀ ਆਈਲੈਟ ਪਾਸ ਸੀ ਤੇ ਵਿਆਹ ਤੋਂ ਬਾਅਦ ਇਹਨੂੰ ਬਈ ਜਗਰੂਪ ਸਿੰਘ ਨੂੰ ਵਿਦੇਸ਼ ਲੈ ਕੇ ਜਾਊਗੀ ਕੈਨੇਡਾ। 2015 'ਚ ਇਹਨਾਂ ਦੀ ਮੈਰਿਜ ਹੋਈ ਤੇ ਉਹ ਇਹਨੇ ਦੋਸ਼ ਲਾਇਆ ਸੀ ਦਰਖਾਸਤ ਵਿੱਚ, ਕੰਪਲੇਂਟ 'ਚ, ਬਈ 28 ਲੱਖ ਰੁਪਈਆ ਮੇਰੇ ਤੋਂ ਖਰਚਾ ਕੇ ਜਗਰੂਪ ਸਿੰਘ ਤੋਂ ਜ਼ਮੀਨ ਵੇਚ ਕੇ ਇਹਨੇ ਲਾਇਆ ਤੇ ਕੁੜੀ ਨੂੰ ਵਿਦੇਸ਼ ਭੇਜਿਆ ਪੜ੍ਹਾਈ ਬੇਸ 'ਤੇ। ਉਸ ਤੋਂ ਬਾਅਦ ਉਹ ਇਹਨੂੰ ਉਹਨੇ ਮਤਲਬ ਬੁਲਾਇਆ ਨਹੀਂ ਕੈਨੇਡਾ ਤੇ ਇਸ ਕਰਕੇ ਇਹਨੇ ਕੰਪਲੇਂਟ ਦਿੱਤੀ ਤੇ ਉਹ ਕੰਪਲੇਂਟ ਦੀ ਪੜਤਾਲ ਹੋਣ ਉਪਰੰਤ ਮੁਕੱਦਮਾ ਨੰਬਰ 94 ਸਾਲ 2021 ਤੇ ਅੰਡਰ ਸੈਕਸ਼ਨ 420 406 IPC ਥਾਣਾ ਸਦਰ raikot ਦਰਜ ਹੋਇਆ ਸੀ।
ਉਸ ਮੁਕੱਦਮੇ ਦੀ ਤਫਤੀਸ਼ ਦੌਰਾਨ ਅਸੀਂ, ਉਹ ਕੁੜੀ ਆਲਰੇਡੀ ਕੈਨੇਡਾ ਜਾ ਚੁੱਕੀ ਸੀ ਵਿਆਹ ਕਰਾ ਕੇ, ਤਾਂ ਅਸੀਂ LOC ਜਾਰੀ ਕਰਵਾਈ ਸੀ ਤਾਂ ਜੋ ਉਹਨੂੰ ਜਦੋਂ ਆਵੇ ਤਾਂ ਅਸੀਂ ਉਹਨੂੰ ਕਾਬੂ ਕਰ ਸਕੀਏ। ਤੇ ਉਹ LOC, ਉਹ ਕੈਨੇਡਾ ਤੋਂ ਆਈ ਤੇ ਉਹ ਸਾਨੂੰ airport ਵਾਲਿਆਂ ਵੱਲੋਂ ਸੂਚਨਾ ਦਿੱਤੀ ਗਈ ਵੀ ਭਾਈ ਆ ਜਾਓ, ਇਹਨੂੰ ਸਾਡੇ ਹੈਂਡਓਵਰ ਕਰਤਾ ਉਹਨਾਂ ਨੇ ਉਹਨੂੰ ਕਰਕੇ।
ਜਗਰੂਪ ਸਿੰਘ ਵਾਲਾ ਮਾਮਲਾ ਨਾ ਤਾਂ ਪਹਿਲਾ ਹੈ, ਨਾ ਹੀ ਆਖਰੀ ਹੈ। ਹੁਣ ਤੱਕ ਅਨੇਕਾਂ ਅਜਿਹੇ ਮਾਮਲੇ ਸਾਹਮਣੇ ਆ ਚੁੱਕੇ ਨੇ, ਜਿਨ੍ਹਾਂ ਵਿੱਚ ਕੈਨੇਡਾ ਗਈ ਪਤਨੀ ਜਾਂ ਪਤੀ ਨੇ ਆਪਣੇ ਜੀਵਨ ਸਾਥੀ ਨੂੰ ਨਹੀਂ ਸੱਦਿਆ ਅਤੇ ਬਾਅਦ ਵਿੱਚ ਗੱਲ ਲੜਾਈ ਝਗੜੇ ਤੋਂ ਥਾਣੇ ਕਚਹਿਰੀਆਂ ਵਿੱਚ ਪਹੁੰਚੀ। ਕੁਝ ਮਾਮਲੇ ਖੁਦਕੁਸ਼ੀ ਤੱਕ ਜਾ ਪਹੁੰਚੇ। ਕੈਨੇਡਾ ਗਈ ਬੇਅੰਤ ਕੌਰ ਦੇ ਮਾਮਲੇ ਵਿੱਚ ਲਵਪ੍ਰੀਤ ਸਿੰਘ ਨੇ ਖੁਦਕੁਸ਼ੀ ਕਰ ਲਈ ਸੀ ਅਤੇ ਬਹੁਤ ਰੌਲਾ ਪਿਆ ਸੀ। ਬਰਨਾਲਾ ਦੇ ਪਿੰਡ ਕੋਠੇ ਗੋਬਿੰਦਪੁਰਾ ਦੇ ਲਵਪ੍ਰੀਤ ਸਿੰਘ ਨੇ ਕੈਨੇਡਾ ਨਾ ਸੱਦੇ ਜਾਣ ਉੱਤੇ ਖੇਤ ਵਿੱਚ ਜਾ ਕੇ ਕੀਟਨਾਸ਼ਕ ਪੀ ਕੇ ਜੀਵਨ ਲੀਲਾ ਸਮਾਪਤ ਕਰ ਲਈ ਸੀ। 2.5 ਸਾਲ ਪੁਰਾਣੇ ਇਸ ਮਾਮਲੇ ਵਿੱਚ ਥਾਣਾ ਧਨੌਲਾ ਦੀ ਪੁਲਿਸ ਨੇ ਕਾਰਵਾਈ ਅਤੇ ਗ੍ਰਿਫਤਾਰੀਆਂ ਕੀਤੀਆਂ ਸਨ। ਉਦਾਹਰਨ ਲਈ ਇਹ ਤਾਂ ਇੱਕ ਮਾਮਲਾ ਹੈ, ਪਰ ਆਈਲੈਟਸ ਕਰਕੇ ਕੈਨੇਡਾ ਭੇਜੇ ਮੁੰਡੇ ਕੁੜੀਆਂ ਦੇ ਇਹ ਰੌਲੇ ਰੋਜ਼ ਦੀ ਗੱਲ ਹੋ ਗਏ ਨੇ। ਸਾਨੂੰ ਇਸ ਮਾਮਲੇ ਦੀ ਤਹਿ ਵਿੱਚ ਜਾਣਾ ਹੋਏਗਾ ਅਤੇ ਮਸਲੇ ਦੀ ਜੜ੍ਹ ਫੜਨੀ ਹੋਏਗੀ। ਸਾਰਾ ਕੁਝ ਵਿਦੇਸ਼ ਜਾਣ ਦੇ ਸੁਪਨਿਆਂ ਨਾਲ ਜੁੜਿਆ ਹੋਇਆ ਏ। ਪ੍ਰਵਾਸ ਪੰਜਾਬੀਆਂ ਲਈ ਨਵੀਂ ਗੱਲ ਨਹੀਂ, ਇਹ ਤਾਂ ਸਾਡੇ DNA ਵਿੱਚ ਹੀ ਹੈ। ਕੈਨੇਡਾ ਜਾਣ ਲਈ ਪਹਿਲਾਂ ਸੌਖਾ ਰਾਹ ਮੁੰਡੇ ਕੁੜੀ ਦਾ ਵਿਆਹ ਹੁੰਦਾ ਸੀ ਅਤੇ ਸਾਰਾ ਟੱਬਰ PR ਹੋ ਕੇ ਵਿਦੇਸ਼ ਪਹੁੰਚ ਜਾਂਦਾ ਸੀ। ਇਮੀਗ੍ਰੇਸ਼ਨ ਨੀਤੀ ਵਿੱਚ ਬਦਲਾਅ ਕਰਕੇ ਇਹ ਰਾਹ ਬੰਦ ਹੋਇਆ ਤਾਂ ਹੋਰ 2 ਨੰਬਰ ਦੇ ਰਾਹ ਚੁਣੇ ਗਏ। ਫਿਰ ਸਟੂਡੈਂਟਸ ਵੀਜ਼ਾ ਘੱਟ ਰਿਸਕ ਵਾਲਾ ਸਹੀ ਅਤੇ ਸੌਖਾ ਰਾਹ ਮਿਲ ਗਿਆ। ਪਰ ਜਿਹੜੇ ਮੁੰਡੇ ਕੁੜੀਆਂ ਆਈਲੈਟਸ ਵਿੱਚ ਲੋੜੀਂਦੇ ਬੈਂਡ ਤੱਕ ਨਹੀਂ ਲੈ ਸਕਦੇ ਤਾਂ ਉਹ ਇਹ ਵਿਆਹ ਵਾਲਾ ਬਦਲ ਚੁਣਦੇ ਨੇ। ਇਸ ਵਿੱਚ ਜ਼ਿਆਦਾਤਰ ਮੁੰਡੇ ਹੁੰਦੇ ਨੇ ਜੋ ਬੈਂਡ ਵਾਲੀ ਕੁੜੀ ਭਾਲ ਕੇ ਸਾਰਾ ਖਰਚ ਚੁੱਕਣ ਨੂੰ ਤਿਆਰ ਹੁੰਦੇ ਨੇ। ਅਖਬਾਰਾਂ ਵਿੱਚ ਵੀ ਅਜਿਹੇ ਇਸ਼ਤਿਹਾਰਾਂ ਦੀ ਭਰਮਾਰ ਦੇਖੀ ਜਾ ਸਕਦੀ ਹੈ। ਇੱਥੋਂ ਹੀ ਬਾਅਦ ਵਿੱਚ ਪੈਣ ਵਾਲੇ ਰੌਲੇ ਦਾ ਮੁੱਢ ਬੱਝਦਾ ਏ। ਵਿਦੇਸ਼ ਨਾ ਜਾ ਸਕਣ ਉੱਤੇ ਮੁੰਡੇ ਵਾਲੇ ਕੁੜੀ ਉੱਤੇ ਕਈ ਕਿਸਮ ਦੇ ਦੋਸ਼ ਲਾਉਂਦੇ ਨੇ ਤਾਂ ਕੁੜੀ ਵੱਲੋਂ ਵੀ ਦਾਜ ਦਹੇਜ ਦੇ ਦੋਸ਼ ਲਾ ਕੇ ਪਰਚਾ ਦਰਜ ਕਰਵਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਸ ਕਿਸਮ ਦੇ ਸੌਦੇ ਵਾਲੇ ਵਿਆਹਾਂ ਵਿੱਚ ਨੁਕਸਾਨ ਲੱਖਾਂ ਰੁਪਏ ਖਰਚਣ ਵਾਲੀ ਧਿਰ ਦਾ ਹੁੰਦਾ ਏ। ਭਵਿੱਖ ਵਿੱਚ ਇਹ ਰੁਝਾਨ ਘੱਟ ਹੋਣ ਦੀ ਹਾਲ ਦੀ ਘੜੀ ਸੰਭਾਵਨਾ ਨਜ਼ਰ ਨਹੀਂ ਆਉਂਦੀ, ਜਿਸ ਕਰਕੇ ਆਉਣ ਵਾਲੇ ਸਮੇਂ ਵਿੱਚ ਅਜਿਹੇ ਹੋਰ ਮਾਮਲੇ ਵੱਡੀ ਗਿਣਤੀ ਵਿੱਚ ਜੇ ਸਾਹਮਣੇ ਆਉਣ ਤਾਂ ਹੈਰਾਨੀ ਨਹੀਂ ਹੋਣੀ ਚਾਹੀਦੀ।